ਪਹਿਲੇ ਤਾਂ ਤੁਹਾਨੂੰ ਪਹਿਲੇ ਪ੍ਰਕਾਸ਼ ਗੁਰਪੁਰਬ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ ਵਾਈਗਰੂ ਜੀ ਸੋ ਆਈ ਫੀਲ ਲਾਈਕ ਕਿਆ ਹੈ ਸੋਨੀ ਸੋਨੀ ਕੁੜੀਆਂ ਦੇ ਰਿਸ਼ਤੇ ਔਰ ਵੈਲ ਸੈਟਲਡ ਇੰਡੀਅਨ ਔਰ ਫੋਰਨਰ ਦੇ ਲੜਕੇ ਦੇ ਰਿਸ਼ਤੇ ਸੋ ਐਂਡ ਤੱਕ ਬਨੇ ਰਹਿਣਾ ਵਾਈਗਰੂ ਜੀ ਸ਼ਾਦ ਐਂਡ ਵਾਲੀ ਲੜਕੀ ਦੀ ਪ੍ਰੋਫਾਈਲ ਤੁਹਾਨੂੰ ਪਸੰਦ ਆਵੇ ਸਸਿਕਾ ਜੀ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟੈਸ਼ਨ ਕਰ ਜੀ ਤੇ ਪਾਈ ਜਾਂਦੀ ਰਿਸ਼ਤਿਆਂ ਦੀ ਐਡ ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਵਾਈਗਰੂ ਜੀ ਤਾਂ ਤੁਸੀਂ ਦਿੱਤੇ WhatsApp ਨੰਬਰ ਤੇ ਸੰਪਰਕ ਕਰ ਸਕਦੇ ਹੋ ਮੈਨੂੰ ਜੀ ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ ਸਾਡੇ ਚੈਨਲ ਤੇ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਵਿੱਚ ਪਾਈ ਜਾਂਦੀ ਹੈ ਔਰ ਤੁਸੀਂ ਵੀ ਘਰ ਬੈਠ ਕੇ ਬਹੁਤ ਹੀ ਆਸਾਨ ਤਰੀਕੇ ਨਾਲ ਆਪਣੇ ਰਿਸ਼ਤੇ ਦੀ ਐਡ ਲਗਵਾ ਕੇ ਆਪਣੇ ਲਈ ਵਧੀਆ ਜੀਵਨ ਸਾਥੀ ਲੱਭ ਸਕਦੇ ਹੋ ਵਾਈਗ੍ਰੋ ਚ ਕਰਨਾ ਹੈ ਕੀ ਫਿਕਰ ਹੋ WhatsApp ਔਰ ਵਾਈਗ੍ਰੋ ਜੀ ਮੇਰੇ ਨਾਲ ਗੱਲ ਕਰਨ ਦਾ ਸਮਾਂ 11 ਤੋਂ 12 ਠੀਕ ਹੈ ਜੀ ਸਵੇਰ ਦੇ ਟਾਈਮ ਔਰ ਇਹ ਨਵਾਂ ਫੀਚਰ ਆਇਆ ਹਾਈਪ ਦਾ ਅਨੁਪ੍ਰਸ ਕਰਕੇ ਆਪਣੇ ਪੁਆਇੰਟ ਜਰੂਰ ਦੇਣਾ ਤਾਂ ਕਿ ਮੈਨੂੰ ਵੀ ਮੋਟੀਵੇਟ ਮਿਲ ਸਕੇ ਠੀਕ ਹੈ ਜੀ ਤੁਹਾਡਾ ਲਈ ਇੱਕ ਲਾਈਕ ਮੈਨੂੰ ਮੋਟੀਵੇਟ ਕਰਦਾ ਵਾਈਗ੍ਰੇ ਜੀ ਔਰ ਵਾਈਗ੍ਰੇ ਜੀ ਤੇ ਰਾਮ ਰਾਮ ਜੀ ਲਿਖਣਾ ਬਿਲਕੁਲ ਵੀ ਨਾ ਭੁੱਲਣਾ ਕਿਉਂਕਿ ਹਰ ਕੰਮ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਹੁੰਦੀ ਹੈ ਔਰ ਇਹ ਵੀ ਦੱਸਣਾ ਔਰ ਜੇ ਤੁਹਾਨੂੰ ਵੀਡੀਓ ਪਸੰਦ ਆਈਏ ਤੇ ਇਹ ਜਰੂਰ ਦੱਸਣਾ ਔਰ ਵਾਈਗ੍ਰੇ ਜੀ ਨੈਕਸਟ ਰਿਸ਼ਤਾ ਮੈਂ ਕਿਸ ਰੰਗ ਦਾ ਲੈ ਕੇ ਆਵਾਂ ਮੇਰੇ ਬਾਰੇ ਵੀ ਜੁੜ ਦੱਸਣਾ ਵਾਈਗ੍ਰੇ ਜੀ ਠੀਕ ਹੈ ਜੀ ਚਲੋ ਸ਼ੁਰੂਆਤ ਕਰਦੇ ਆ ਜੀ ਰਿਸ਼ਤੇ ਆਂਦੀ ਹੈ ਜਿਹੜੇ ਨਵੇਂ ਚੈਨਲ ਨੂੰ ਫਟਾਫਟ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ ताकि जो भी लेटैसट भीडियो आवे तो नोटिफिकेशन सब तो पहले तो स्क्रीन उत्ते आ सके और वैगुरु जी मेरा एक नंबर है सिक्स टू एट जीरो फाइव नाइन फोर एट फाइव एट इस अलावा तो मेरा होर कोई भी नंबर नहीं है तू इस तो अलावा कोई मेरा नाम लैके कोई कॉल करता तो रिसपोंसिबल मैं नहीं हूँ वैगुरु जी क्योंकि बस मैं हमेशा हर वीडियो कहनी मेरे कोई नंबर है ठीक है जी सो so, सा काम सिर्फ ऐड द वैगुरु जी ठीक है ਵੈਗਰਜੀ ਰਿਸ਼ਤਾ ਹੋਇਆ ਨਾ ਤਿੰਨ ਵਾਰ 에ਰੀਆ ਜੀ ਲੁਧਿਆਣਾ ਲੜਕਾ ਉਹੀ ਸੰਪਰਕਰਨ ਜਿਹੜੇ ਮਤਲਬ ਕਿ ਜਿਨ੍ਹਾਂ ਨੂੰ ਕੋਈ ਟ੍ਰਾਈ ਨਾ ਹੋਵੇ ਠੀਕ ਹੈ ਜੀ ਔਰ ਲੜਕਾ ਵਧੀਆ ਹੋਵੇ ਸਾਊ ਹੋਵੇ ਨਸ਼ੇ ਤੋਂ ਰਹਿਤ ਹੋਵੇ ਔਰ ਲੁਧਿਆਣੇ ਦੇ ਨੇੜੇ ਵਾਲੇ ਹੀ ਸੰਪਰਕਰਨ ਠੀਕ ਹੈ ਜੀ ਨਾਲ ਪਰਿਵਾਰ ਦਾ ਨੰਬਰ ਹੈ ਵੈਗਰਜੀ ਰਿਸ਼ਤਾ ਜੀ ਕੈਨੇਡਾ ਵਰਕ ਪਰਮਿਟ ਲੜਕੇ ਦਾ ਜੀ ਨਾਮ ਸਿੰਘ ਵਿਰਦੀ ਰਾਮਗੜੀਆਂ ਨੇ ਅਮਰਤਾ ਰੀਆ ਜੀ ਲੜਕਾ 1994 ਦਾ ਜਨਮ ਵਨਫੁੱਟ 2 ਹਾਈਡਰ ਜੀ ਬੀਟਾ ਕਿੱਤੀ ਹੈ ਇਨ ਸਿਵਲ ਇੰਜੀਨੀਅਰਿੰਗ ਦੇ ਵਿੱਚ ਔਰ ਵਰਕ ਪਰਮਿਟ ਤੇ ਹੈ ਜੀ ਬ੍ਰੈਂਟਨ ਔਰ ਪਿਤਾ ਜੀ ਹੋਮ ਮੇਕਰ ਨੇ ਦੋ ਭਰਾ ਨੇ ਇੱਕ ਮੈਰਿਡ ਹੈ ਏਰੀਆ ਜੀ ਹੁਸ਼ਿਆਰਪੁਰ ਲੜਕੀ ਚਾਹੀਦੀ ਜੇਕਰ ਕੈਨੇਡਾ ਗਿਆ ਤੇ ਵਰਕ ਪਰਮਿਟ ਤੇ ਵੀ ਹੋਏ ਤੁਸੀਂ ਨਾਲ ਜਰੂਰ ਸੰਪਰਕ ਕਰਨਾ ਜੀ ਠੀਕ ਹੈ ਜੀ ਔਰ ਜੇ ਇੰਡੀਆ ਤੋਂ ਹੋਗੇ ਤੇ ਭਾਵੇਂ ਵੀ ਘੱਟ ਪੜ੍ਹੀ ਲਿਖੀ ਤੇ ਖੁਦ ਵੀ ਪੜਾ ਸਕਦੇ ਹੋ ਉਹਨੂੰ ਔਰ ਜੇ ਗਰੀ ਪਰਿਵਾਰ ਤੋਂ ਵੀ ਸੰਪਰਕ ਕਰ ਸਕਦੇ ਵਾਈਗਰੋ ਜੀ ਮਤਲਬ ਲੜਕੀ ਚਾਹੀਦੀ ਜੋ ਬਦਿਆ ਸੁਭਾਦੀ ਹੋਵੇ ਜੋ ਐਨਆਰਆ ਨਾਲ ਰੋਇਲ ਮਿਲ ਕੇ ਨਰੀ ਫੈਮਿਲੀ ਨਾਲ ਰਹਿ ਸਕੇ ਠੀਕ ਹੈ ਜੀ ਮਾਤਾ ਜੀ ਦੇ ਨਾਲ ਵਾਈਗਰੋ ਜੀ ਦਾ ਰਿਸ਼ਤਾ ਜੀ ਮਨਿਲਾ ਫਿਲੀਪਿਨ ਗਿਆ ਹੋਇਆ ਜੀ ਲੜਕਾ ਬਾਹਰ ਹੈ ਜੀ ਐਨਆਰ ਆਰਮੀ ਪਾਸ ਹੈ ਇਹਨੇ 4 ਕੇ ਲਈ ਜਮੀਨ ਹੈ ਇੱਕ ਭਰਾ ਵਿਆਹ ਹੋਇਆ ਜੀ ਉਹ ਵੀ ਫੋਰਨ ਚ ਹੈ ਏਰੀਆ ਜਿੱਦ ਜਲੰਧਰ ਲੜਕੀ ਚਾਹੀਦੀ ਹੈ ਘਰੇਲੂ ਹੋਵੇ ਪੜੀ ਲਿਖੀ ਹੋਵੇ ਕੋਈ ਮੰਗ ਨਹੀਂ ਹੈ ਜੀ ਇਹਨਾਂ ਦੀ ਜਲੰਧਰ ਔਰ ਕਪੂਰਥਲੇ ਵਾਲਿਆਂ ਨੂੰ ਪਹਿਲ ਹੈ ਜੀ ਇਹਨਾਂ ਨੂੰ ਜ਼ਰੂਰ ਸੰਪਰਕ ਕਰਨਾ ਜੀ ਵਾਇਗਰੋ ਜੀ ਲੜਕੀ ਦਾ ਰਿਸ਼ਤਾ ਹੈ ਜੀ ਘਰੇਲੂ ਖਾਨਦਾਨੀ ਲੜਕੀ ਨਾਮ ਕੋਰ ਸੋਨੀ ਸੁਨੱਖੀ ਹੈ ਜੀ ਪੜਾਈ ਮਾਰਵੀ ਪਾਸ ਹੈ 1988 ਦਾ ਜਨਮ ਕਾਸਟ ਹੈ ਜੀ ਮਜਬੀ ਸਿੱਖ ਪਿਤਾ ਜੀ ਰਿਟਾਇਰਡ ਨੇ ਮਾਤਾ ਜੀ ਹੋਮ ਮੇਕਰ ਨੇ ਦੋ ਪ੍ਰਾ ਸੋਰੀ ਦੋ ਪਹਿਣਾ ਇੱਕ ਮੈਰਿਡ ਹੈ ਜੀ ਇੱਕ ਦੀ ਇੰਗੇਜਮੈਂਟ ਹੋਈ ਪਈ ਹੈ ਆਫਤੇਗੜ ਸਾਹਿਬ ਲੜਕਾ ਚਾਹੀਦਾ ਫਤੇਗੜ ਵਾਲਿਆਂ ਨੂੰ ਪਹਿਲ ਹੈ ਜੀ ਔਰ ਵਧੀਆ ਹੋਵੇ ਵਧੀਆ ਕੰਮਕਾਜ ਕਰਦਾ ਹੋਵੇ ਤੁਹਾਨੂੰ ਕੋਈ ਕਾਸਟ ਇਸ਼ੂ ਵੀ ਨਹੀਂ ਹੋਏਗਾ ਤੁਸੀਂ ਨਾਲ ਸੰਪਰਕ ਕਰ ਸਕਦੇ ਹੋ ਜੀ ਬਾਈਗੁਰਜੀ ਰਿਸ਼ਨਾ ਜੀ ਗੁਰਸਿੱਖ ਪਰਿਵਾਰ ਤੋਂ ਲੜਕੇ ਦਾ ਜੀ ਰਾਮ ਗੜੀਆ ਕਾਸਟ ਹੈ ਜੀ ਲੜਕੇ ਦੀ ਔਰ ਨਾਮ ਸਿੰਘ ਟੀਮਾਨ ਨੇ 1997 ਦਾ ਜਨਮ 5 ਫੁੱਟ 8 ਆਈਟਾ ਬਾਰਵੀਂ ਪਾਸ ਨੇ ਇਹਨਾਂ ਦਾ ਆਪਣਾ ਕੰਮ ਹੈ ਜੀ ਆਟੋ ਮੋਬਾਈਲ ਦਾ ਪਰਿਵਾਰ ਦੇ ਵਿੱਚ ਮਾਤਾ ਜੀ ਪਿਤਾ ਜੀ ਦੋਪਰਾ ਅਨਮੈਰਿਡ ਨੇ ਏਰੀਆ ਤੋਂ ਰੀ ਲੜਕੀ ਚਾਹੀਦੀ ਹੈ ਗੁਰਸਿੱਖ ਪਰਿਵਾਰ ਤੋਂ ਹੋਵੇ ਕੋਈ ਮੰਗ ਨਹੀਂ ਬੇਸ਼ਗਰੀ ਪਰਿਵਾਰ ਤੋਂ ਹੋਵੇ ਤਾਂ ਵੀ ਤੁਸੀਂ ਸ਼ੱਕਿਆ ਤੇ ਬਾਝੂ ਵੀ ਸਕਣਾ ਸਕ ਸਕਦੀ ਹੈ ਠੀਕ ਹੈ ਜੀ ਸੋ ਇਹਨਾਂ ਨੂੰ ਜਰੂਰ ਸੰਪਰਕ ਕਰਨਾ ਨਾਲ ਨੰਬਰ ਹੈ ਜੀ ਪਰਿਵਾਰ ਦਾ ਵੈਗਰੂ ਜੀ ਰਿਸ਼ਤੇ ਜੀ ਬਿਜ਼ਨਸਮੈਨ ਮੰਗਲੀਕ ਲੜਕੇ ਦਾ ਜੀ ਨਾਮ ਹਾਈਡ ਰੱਖਿਆ ਗਿਆ ਜੀ ਪੂਰੀ ਹੈ ਕਾਸਟ 1991 ਦਾ ਜਨਮ 1 ਫੁੱਟ 9 ਹਾਈਟ ਹੈ ਜੀ ਹਾਈਟ ਹੈ ਜੀ ਇਹਨਰ ਆਪਣਾ ਬਿਜ਼ਨਸ ਹੈ ਕਰਿਆਣਾ ਸ਼ੋਪ ਹੈ ਪਿਤਾ ਜੀ ਵੀ ਬਿਜ਼ਨਸਮੈਨ ਨੇ ਮਾਤਾ ਜੀ ਹੋਮ ਮੇਕਰ ਨੇ ਇੱਕ ਭਰਾ ਤੇ ਭੈਣ ਦੋਨੋਂ ਮੈਰਿਡ ਹੈ ਜੀ ਏਰੀਆ ਜੀ ਦਸੂਆ ਹੁਸ਼ਿਆਰਪੁਰ ਲੜਕੀ ਸੇ ਜੀ ਜੋ ਵਧੀਆ ਹੋਵੇ ਸਿਰਫ ਜਰਨਲ ਕਾਸਟ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ ਜੀ ਇਹਨਾਂ ਦੀ ਕੋਈ ਮੰਗ ਨਹੀਂ ਹੈ ਵਾਇਗਰੂ ਜੀ ਰਿਸ਼ਤਾ ਹੈ ਜੀ ਰਾਮਗੜੀਆ ਲੜਕੇ ਦਾ ਲੜਕਾ ਸੈਟਲ ਹੈ ਜੀ ਨਾਮ ਸਿੰਘ ਹੈ ਜੀ ਮਠਾਰੂ ਗੀਏ ਨਦੀ ਗੋਤ ਔਰ 1986 ਦੇ ਜਨਮ 5 ਫੁੱਟ 5 ਹਾਈਟ ਆ ਬਾਰਵੀਂ ਪਾਸ ਨੇ ਇਹਨਾਂ ਦੀ ਆਪਣੀ ਇਲੈਕਟ੍ਰੀਕਲ ਦੀ ਸ਼ਾਪ ਹੈ ਜੀ ਪਿਤਾ ਜੀ ਸਰਵਿਸ ਕਰਦੇ ਨੇ ਮਾਤਾ ਜੀ ਹੋਮ ਮੇਕ ਕਰਦੇ ਦੋ ਭਰਾ ਤੇ ਦੋ ਦੋ ਭੈਣਾਂ ਸਭ ਮੈਰਿਡ ਨੇ ਠੀਕ ਹੈ ਏਰੀਆ ਜੀ ਬਟਾਲਾ ਨੇ ਦਾ ਲੜਕੀ ਚਾਹੀਦੀ ਹੈ ਸਿੰਪਲ ਲੜਕੀ ਹੋਵੇ ਨੋ ਡਿਮਾਂਡ ਸਿੰਪਲ ਮੈਰਿਜ ਚੁਣੀ ਚੜਾਵਾ ਇਹਨਾਂ ਜੋ ਸੰਪਰਕ ਕਰਨਾ ਜੀ ਵਾਈਗਰੂ ਜੀ ਰਿਸ਼ਤਾ ਜੀ ਵੈਲ ਸੈਟਲਡ ਤੇ ਲੜਕੇ ਦਾ ਜੀ ਪ੍ਰਜਾਪਤ ਕੁਮਾਰ ਨੇ ਔਰ ਨਾਮ ਹੈ ਜੀ ਸਿੰਘ ਡਿਵੋਰਸ ਹੋਇਆ ਜੀ ਇਹਨਾਂ ਦਾ 1986 ਦਾ ਜਨਮ ਹੈ 5 ਫੁੱਟ 10 ਬੱਚੇ ਦੀ ਹਾਈਟ ਹੈ ਜੀ ਐਮਬੀ ਕੀਤੀ ਹੋਈ ਹੈ ਪ੍ਰਾਈਵੇਟ ਨੌਕਰੀ ਕਰਦੇ ਪਏ ਪਿਤਾ ਜੀ ਨਹੀਂ ਹਨ ਮਾਤਾ ਜੀ ਸਰਕਾਰੀ ਰਿਟਾਇਰਡ ਨੇ ਇੱਕ ਪੈਨ ਹੈ ਜੋ ਮੈਰਿਡ ਹੈ ਕੈਨੇਡਾ ਦੇ ਵਿੱਚ ਏਰੀਆ ਜੀ ਅੰਮ੍ਰਿਤਸਰ ਲੜਕੀ ਚਾਹੀਦੀ ਵੈਲ ਮੈਨਰਡ ਹੋਵੇ ਔਰ ਸਿੰਪਲ ਮੈਰਿਜ ਨੋ ਡਿਮਾਂਡ ਸਿੰਹਾਂ ਜੀ ਨੂੰ ਸੰਭਲ ਕਰਨਾ ਜੀ ਵਾਈਗਰੂ ਜੀ ਰਿਸ਼ਤਾ ਜੀ ਲੜਕੀ ਦਾ ਨਾਮ ਕੋਰ ਗੋਤਗੁਰੂ ਹੈ ਜੋ 1994 ਦਾ ਜਨਮ 5 ਫੁੱਟ ਹਾਈਟ ਹੈ ਪੜਾਈ ਨਾਲ ਪੀਜੀਡੀਸੀ ਪਲੱਸ ਐਮਐਸਸੀ ਆਈਟੀ ਕੀਤੀ ਡਬਲ ਐਮਏ ਪਲੱਸ ਬੀਐਡ ਕੀਤੀ ਏਰੀਆ ਜੀ ਸੰਗਰੂਰ ਲੜਕਾ ਚਾਹੀਦਾ ਜੋ ਵਧੀਆ ਹੋਵੇ ਵੈਸ਼ਨੋ ਹੋਵੇ ਸਰਕਾਰੀ ਨੌਕਰੀ ਕਰਦਾ ਹੋਵੇ ਜਾਂ ਫਿਰ ਆਪਣਾ ਕਾਰੋਬਾਰ ਕਰਦਾ ਹੋਵੇ ਮਾਲਵਾ ਏਰੀਏ ਨੂੰ ਪਹਿਲਾਂ ਜੀ ਸਿਰਫ ਰਵਿਦਾਸੀਆ ਸਿੱਖ ਫੈਮਿਲੀ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਵਾਈਗਰੂ ਜੀ ਰਿਸ਼ਤਾ ਜੀ ਲੜਕੇ ਦਾ ਰਾਮਗੜੀਆ ਲੜਕਾ ਬਹੁਤ ਵਧੀਆ ਕਾਰੋਬਾਰ ਹੈ ਜੀ ਇਹਨਾਂ ਦਾ ਨਾਮ ਹੈ ਜਸ ਸਿੰਘ 1990 ਦਾ ਜਨਮ ਪੰਜ ਫੁੱਟ ਸੱਤ ਹੈ 10ਵੀਂ ਪਾਸ ਹੈ ਜਿਹਨ ਦਾ ਆਪਣਾ ਵੁੱਡਨ ਵਰਕ ਬਹੁਤ ਵਧੀਆ ਹੈਗਾ ਜੀ ਔਰ ਵਧੀਆ ਆਮਦਨ ਹੀ ਹੈ ਔਰ ਪਰਿਵਾਰ ਦੇ ਵਿੱਚ ਮਾਤਾ ਜੀ ਪਿਤਾ ਜੀ ਇੱਕ ਭਰਾ ਅਨਮੈਰਿਡ ਇੱਕ ਭੈਣ ਮੈਰਿਡ ਹੈ ਜੀ ਏਰੀਆ ਜੀ ਫਰੀਦਕੋਟ ਪਿੰਡ ਕਨੀਆ ਵਾਲਾ ਠੀਕ ਹੈ ਲੜਕੀ ਚਾਹੀਦੀ ਜੋ ਵਧੀਆ ਸੁਭਾਦੀ ਹੋਵੇ ਨੋ ਡਿਮਾਂਡ ਚੁਣੀ ਛੜਾਵਾ ਨਾਲ ਪਰਿਵਾਰ ਦਾ ਨੰਬਰ ਹੈ ਜੀ ਲੈਗੁਰ ਜੀ ਦੀ ਸਟਾਜੀ ਬਰੀ ਵੈਲ ਸੈਟਲਡ ਹਿੰਦੂ ਖੱਤਰੀ ਲੜਕੇ ਦਾ ਜੀ ਕਾਸਟਾ ਜੀ ਪੱਟਾ ਜਨਮੁਨੀ ਤੋਂ 96.54 ਹਾਈਟਾ ਬਰਵੀ ਪਾਸ ਕਮੇਡੀਨਰ ਬੇકરી ਕੈਫੇ ਹੈ ਔਰ ਮੈਰਿਜ ਪੈਲੇਸ ਜਵੀ ਕਮੇਡੀ ਟੈਂਟ ਹਾਊਸ ਹੈ ਕੈਟਰਿੰਗ ਸਰਵਿਸਿਜ਼ ਹੈ ਐਗਰੀਕਲਚਰ ਲੈਂਡਰੀ ਐਨਕਲ ਔਰ ਅਦਰ ਪ੍ਰੋਪਰਟੀਆਂ ਵੀ ਹੈ ਏਰੀਆ ਜੀ ਹਮ ਲੋਹਰ ਲੜਕੇ ਜਿਹੜੇ ਜੋ ਵਧੀਆ ਸੁਭਾਦੀ ਹੋਵੇ ਵਾਈ ਗੁਰੂ ਜੀ ਰਿਸ਼ਤਾ ਜੀ ਵੈਲ ਸੈਟਲਡ ਲੜਕੇ ਦਾ ਜੀ ਵੈਸ਼ਨੋ ਪਰਿਵਾਰ ਨਾਮ ਸਿੰਘ ਜੱਸੜ ਗੋਤ ਜੀ 2002 ਦਾ ਜਨਮ ਰਵਿਦਾਸੀਆ ਸਿਕ ਫੈਮਿਲੀ ਤੋਂ ਬਿਲੋਂਗ ਕਰਦੇ 5 ਫੁੱਟ 6 ਹਾਈਟ ਹੈ ਜੀ ਸਟੱਡੀ ਇਹਨਾਂ ਨੇ 10ਵੀਂ ਪਾਸ ਨੇ ਠੀਕ ਹੈ ਜੀ ਕੰਮ ਕਰਦੇ ਪਏ ਜੀ ਬਿਲਡਿੰਗ ਦਾ ਵਧੀਆ ਆਮਦਨ ਹੈ ਜੀ ਪਿਤਾ ਜੀ ਸਰਕਾਰੀ ਨੌਕਰੀ ਕਰਦੇ ਨੇ ਇੱਕ ਪੈਂਤੀਕਪਰਾ ਏਰੀਆ ਜੀ ਲੁਧਿਆਣਾ ਔਰ ਲੜਕੀ ਚਾਹੀਦੀ ਹੈ ਵਧੀਆ ਸੁਭਾਤੀ ਹੋਵੇ ਲੜਕੀ ਸਲਾਈ ਸਲਾਈ ਦਾ ਕੰਮ ਜਾਣਦੀ ਹੋਵੇ 10ਵੀਂ ਜਾਂ ਫਿਰ 12ਵੀਂ ਪਾਸ ਹੋਵੇ ਇਹਨਾਂ ਦੀ ਕੋਈ ਮੰਗ ਵੀ ਨਹੀਂ ਹੈ ਠੀਕ ਹੈ ਜੀ ਭਾਈ ਗੁਰੂ ਜੀ ਰਿਸ਼ਤਾ ਜਿਤ ਜੱਟ ਸਿੱਖ ਲੜਕੀ ਦਾ ਨਾਮ ਕੋਰ ਚਾਹਲ ਹੈ ਜੀ ਕੱਦ 5 ਫੁੱਟ 3 ਇੰਚ ਔਰ ਉਮਰ 46 ਸਾਲ ਹੈ ਪੜ੍ਹਾਈ ਇਹਨਾਂ ਨੇ ਬੀਏ ਡਿਪਲੋਮਾ ਕੀਤਾ ਇਨ ਨਰਸਿੰਗ ਏਰੀਆ ਜੀ ਬਰਨਾਲਾ ਔਰ ਲੜਕਾ ਚਾਹੀਦਾ ਜੋ ਵਧੀਆ ਹੋਵੇ ਵੈਸ਼ਨੂ ਹੋਵੇ ਲੜਕੇ ਦੇ ਕੋਲ ਮਿਨੀਮਮ 6 ਤੋਂ 7 ਕੇ ਲਈ ਜ਼ਮੀਨ ਹੋਵੇ ਐਨਆਰਆਈ ਵੀ ਸੰਪਰਕ ਕਰ ਸਕਦੇ ਹੋ ਔਰ ਇੰਡੀਆ ਵਾਲੇ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਆ ਨਾਲ ਪਰਿਵਾਰ ਦਾ ਨੰਬਰ ਹੈ ਜੇ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਨਾਲ